ਪਿਛਲੇ ਦਿਨ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ ਉੱਪਲ ਫਾਰਮ ਵਾਲੀ ਕੁੜੀ ਦੀ।
ਜੇ ਉਹਦੇ ਨਾਲ ਵਾਕਈ ਧੱਕਾ ਹੋਇਆ ਹੈ, ਪ੍ਰਸ਼ਾਸਨ ਤੇ ਸਜ਼ਾ ਦੇਗਾ, ਪਰ ਜੇ ਖਾਲਸਾ ਪੰਥ ਨੂੰ ਟੱਕਰ ਗਿਆ ਤਾਂ ਖਾਲਸਾ ਪੰਥ ਆਪਣੀ ਸਜ਼ਾ ਦੇਗਾ, ਤੇ ਜੇ ਸੋਧਾ ਲਾਉਣਾ ਪਿਆ ਤੇ ਅਸੀਂ ਸੋਧਾ ਵੀ ਲਾਵਾਂਗੇ।
ਪੁਰਾਣੇ ਆਪਣੇ ਸੱਭਿਆਚਾਰ ਦੀ ਗੱਲ ਕਰੀਏ ਤਾਂ ਮੁਕਲਾਵੇ ਤੋਂ ਪਹਿਲਾਂ ਸ਼ਕਲ ਤੱਕ ਨਹੀਂ ਸੀ ਦੇਖਣ ਦਿੰਦੇ ਹੁੰਦੇ, ਤੇ ਇਹ ਮੰਗੇਤਰ ਨਾਲ ਇੱਕ ਅ, ਅਲੱਗ ਜਗ੍ਹਾ ਤੇ ਜਾਣਾ, ਫਿਰ ਇਹੋ ਜਿਹੀਆਂ ਵੀਡੀਓ ਬਣਾਉਣੀਆਂ, ਉਹ ਸਹੀ ਹੈ ਜੀ?
ਜਿੰਨਾ ਚਿਰ ਤੱਕ ਅਸੀਂ ਆਪਣਾ ਉਹਨਾਂ ਦਾ ਵਿਆਹ ਨਹੀਂ ਹੁੰਦਾ ਸੀ, ਉਹਨਾਂ ਨੂੰ ਉਹਦੇ ਕੋਲ ਨਹੀਂ ਜਾਣਾ ਚਾਹੀਦਾ ਸੀ। ਜੇ ਗਈ ਤਾਂ ਦੂਜੀ ਗਲਤੀ ਮੁੰਡੇ ਦੀ, ਜੇ ਕਿਸੇ ਨੇ ਵੀਡੀਓ ਬਣਾਈਆਂ, ਵੀਡੀਓ ਵਾਇਰਲ ਕੀਤੀ ਆ, ਉਹ ਉਹਦਾ ਵੀ ਸਜ਼ਾਦਾਰ ਦਾ ਹੱਕਦਾਰ ਪੂਰਾ। ਇਸ ਕਰਕੇ ਜੇ ਉਹ ਨੌਜਵਾਨ ਨੇ ਗਲਤ ਕੀਤਾ ਹੈ ਤੇ ਵਾਕਈ ਹੁਣ ਥੋੜੇ ਦਿਨ 'ਚ ਰਿਪੋਰਟ ਆਈ ਜਾਣੀ, ਪਤਾ ਲੱਗ ਜਾਣਾ ਆਪਾਂ ਨੂੰ ਸਾਰਿਆਂ ਨੂੰ ਵੀ ਕਿਹਦੇ ਫੋਨ ਤੋਂ ਵੀਡੀਓ ਵਾਇਰਲ ਹੋਈ ਹੈ।
ਪਿਛਲੇ ਦਿਨੀ ਪੰਜਾਬ ਦਾ ਮਾਹੌਲ ਜਿਹੜਾ ਕੀ ਹੈ ਕਾਫੀ ਜ਼ਿਆਦਾ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਅ, ਕੁੜੀਆਂ ਨੂੰ ਜਿਹੜਾ ਕੀ ਹੈ ਬਲੈਕਮੇਲ ਕੀਤਾ ਜਾਂਦਾ ਹੈ, ਉਹਨਾਂ ਦੀਆਂ ਗਲਤ ਜਿਹੜੀਆਂ ਨੇ ਵੀਡੀਓ ਬਣਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਉਸ ਨੂੰ ਵਾਇਰਲ ਵੀ ਕਰ ਦਿੱਤਾ ਜਾਂਦਾ। ਤਾਂ ਸਾਡੇ ਨਾਲ ਅ, ਨਿਹੰਗ ਜਥੇਬੰਦੀਆਂ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਜਿਸ ਤਰੀਕੇ ਨਾਲ ਪਿਛਲੇ ਦਿਨ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ ਉੱਪਲ ਫਾਰਮ ਵਾਲੀ ਕੁੜੀ ਦੀ, ਅ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਮਸਲਾ ਸੁਰਖੀਆਂ 'ਚ ਹੈ। ਅ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਪੰਜਾਬ ਦਾ ਮਾਹੌਲ ਇਸ ਤਰੀਕੇ ਨਾਲ ਖਰਾਬ ਹੁੰਦਾ ਪਿਆ ਹੈ ਵੀ ਅ, ਧੀਆਂ ਭੈਣਾਂ ਜਿਹੜੀ ਇੱਜ਼ਤ ਹੈ ਉਹ ਇਸ ਤਰੀਕੇ ਨਾਲ ਰੋਲੀ ਜਾ ਰਹੀ ਹੈ?
ਜਿੱਥੇ ਵੀ ਕੋਈ ਧੀਆ ਭੈਣਾਂ ਨਾਲ ਧੱਕਾ ਹੁੰਦਾ ਹੈ, ਕਿਉਂਕਿ ਖਾਲਸਾ ਪੰਥ ਦਾ ਫਰਜ਼ ਹੈ ਖੜਨਾ ਨਾਲ, ਕਿਉਂਕਿ ਖਾਲਸਾ ਗਊ ਗਰੀਬ ਦੀ ਰੱਖਿਆ ਕਰਦਾ ਹੈ, ਕਿਉਂਕਿ ਉਹ ਖਾਲਸਾ ਜਿਨ੍ਹਾਂ ਨੇ ਧੀਆ ਭੈਣਾਂ ਗਜਨੀ ਦੇ ਬਾਜ਼ਾਰਾਂ ਇਹ ਟਕੇ ਟਕੇ ਦੇ ਵੇਖਦੇ ਸੀ, ਉੱਥੋਂ ਵੀ ਖਾਲਸਾ ਪੰਥ ਨੇ ਛਡਾ ਕੇ ਲਿਆਂਦੀ ਆ।
ਹੂੰ ਬਿਲਕੁਲ ਜੀ। ਹੂੰ
ਇਹ ਇਸ ਕਰਕੇ ਅਸੀਂ ਆਪਣੇ ਪੰਜਾਬ ਦੀਆਂ ਧੀਆਂ ਨਾਲ, ਭੈਣਾਂ ਨਾਲ, ਜਿੰਨੇ ਵੀ ਮਜਬੂਰ ਲੋਕ ਉਹਨਾਂ ਦੇ ਨਾਲ ਖਾਲਸਾ ਪੰਥ ਡਟ ਕੇ ਖੜਾ ਹੈ।
ਹੂੰ ਬਿਲਕੁਲ ਜੀ।
ਤੇ ਜੇ ਤੁਸੀਂ ਹੁਣ ਉੱਪਲ ਫਾਰਮ ਵਾਲੀ ਕੁੜੀ ਦੀ ਗੱਲ ਕੀਤੀ ਹੈ, ਦੇਖੋ ਸਾਡੀ ਭੈਣ ਹੈ, ਜੇ ਉਹਦੇ ਨਾਲ ਵਾਕਈ ਧੱਕਾ ਹੋਇਆ ਹੈ, ਦੇਖੋ ਪ੍ਰਸ਼ਾਸਨ ਬੜੀ ਵੱਡੀ ਕਾਰਵਾਈ ਕਰ ਰਿਹਾ ਹੈ, ਜਿਹੜਾ ਕਮਿਸ਼ਨ ਹੈ ਉਹਨਾਂ ਦੀ ਰਿਪੋਰਟ ਵੀ ਆ ਰਹੀ ਆ।
ਹੂੰ ਬਿਲਕੁਲ। ਹੂੰ
ਦੇਖੋ ਜੇ ਉੱਥੇ ਉਹ ਨੌਜਵਾਨ ਗਲਤ ਆ, ਪ੍ਰਸ਼ਾਸਨ ਤੇ ਸਜ਼ਾ ਦੇਗਾ, ਪਰ ਜੇ ਖਾਲਸਾ ਪੰਥ ਨੂੰ ਟੱਕਰ ਗਿਆ ਤਾਂ ਖਾਲਸਾ ਪੰਥ ਆਪਣੀ ਸਜ਼ਾ ਦੇਗਾ।
ਹੂੰ ਬਿਲਕੁਲ।
ਕੋ ਕਿਉਂਕਿ ਕਿਉਂਕਿ ਕੋਈ ਵੀ ਨੌਜਵਾਨ ਜਿਹੜਾ ਪੰਜਾਬ ਦੀ ਧੀ ਭੈਣ ਨਾਲ ਗਲਤ ਕਰਦਾ ਹੈ, ਦੇਖੋ ਜੇ ਵਾਕਈ ਉਹਨੇ ਜੇ ਵੀਡੀਓ ਵਾਇਰਲ ਕੀਤੀਆਂ ਹੋਈਆਂ, ਕਿਉਂਕਿ ਉਹਦੀ ਮੰਗੇਤਰ ਸੀਗੀ, ਬਹੁਤ ਗਲਤ ਗੱਲ ਹੈ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਆਪਣੇ ਪਰਿਵਾਰ ਦੀ ਇੱਜ਼ਤ ਅਸੀਂ ਬਚਾਉਣੀ ਹੈ, ਨਾ ਕਿ ਅਸੀਂ ਉਛਾਲਣੀ ਆ।
ਬਿਲਕੁਲ।
ਇਸ ਕਰਕੇ ਜੇ ਉਹ ਨੌਜਵਾਨ ਨੇ ਗਲਤ ਕੀਤਾ ਹੈ ਤੇ ਵਾਕਈ ਹੁਣ ਥੋੜੇ ਦਿਨ 'ਚ ਰਿਪੋਰਟ ਆਈ ਜਾਣੀ, ਪਤਾ ਲੱਗ ਜਾਣਾ ਆਪਾਂ ਨੂੰ ਸਾਰਿਆਂ ਨੂੰ ਵੀ ਕਿਹਦੇ ਫੋਨ ਤੋਂ ਵੀਡੀਓ ਵਾਇਰਲ ਹੋਈ ਹੈ।
ਹੂੰ
ਕਿਉਂਕਿ ਜੇ ਆਪਾਂ ਇੱਕਦਮ ਕਿਸੇ ਨੂੰ ਕਹਿ ਵੀ ਦਵਾਂਗੇ ਵੀ ਨਹੀਂ ਵੀ ਇਹਨੂੰ ਸੋਧ ਦਿਓ, ਕਿਉਂਕਿ ਲੋਕ ਵੀ ਕਹਿੰਦੇ ਵੀ ਨਿਹੰਗ ਸਿੰਘ ਪੜ੍ਹੇ ਲਿਖੇ ਹੋਣੇ ਚਾਹੀਦੇ, ਮਾੜਾ ਜਿਹਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ।
ਹੂੰ ਉਹ ਚ ਸਹੀ ਵੀ ਨਹੀਂ ਹੈ। ਹੂੰ
ਕੋਈ ਲੋਕ ਇਤਰਾਜ਼ ਕਰਦੇ ਵੀ ਨਿਹੰਗ ਸਿੰਘ ਇੱਕਦਮ ਗਲ ਪੈ ਜਾਂਦੇ, ਨਹੀਂ, ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਪਰ ਇੱਕ ਵਾਰੀ ਸਾਰਾ ਕੁਝ ਸਾਹਮਣੇ ਸੀਸਾ ਆਉਣ ਤੇ।
ਬਿਲਕੁਲ।
ਹੁਣ ਪ੍ਰਸ਼ਾਸਨ ਸਾਰੀ ਕਾਰਵਾਈ ਕਰ ਰਿਹਾ, ਉਹਨਾਂ ਦੇ ਫੋਨ ਡਿਟੇਲਾਂ ਕਢਾ ਰਿਹਾ ਹੈ, ਮੁੰਡਿਆਂ ਦੇ ਫੋਨ ਚੈੱਕ ਹੋ ਰਹੇ, ਹੁਣ ਕੁੜੀ ਦਾ ਫੋਨ ਚੈੱਕ ਹੋ ਰਿਹਾ ਹੈ, ਤੇ ਵਾਕਈ ਜੇ ਉਹਨੇ ਗਲਤੀ ਕੀਤੀ ਹੋਈ ਤੇ ਖਾਲਸਾ ਪੰਥ ਆਪਣੀ ਭੈਣ ਦੇ ਨਾਲ ਡਟ ਕੇ ਖੜਾ ਹੈ, ਤੇ ਜੇ ਸੋਧਾ ਲਾਉਣਾ ਪਿਆ ਤੇ ਅਸੀਂ ਸੋਧਾ ਵੀ ਲਾਵਾਂਗੇ। ਬਿਲਕੁਲ।
ਬਾਬਾ ਜੀ, ਅ, ਜਿਵੇਂ ਤੁਸੀਂ ਗੱਲ ਕੀਤੀ ਵੀ ਮੰਗੇਤਰ ਨਾਲ ਜਿਹੜੀ ਕਿ ਉਸਦੀ ਵੀਡੀਓ ਵਾਇਰਲ ਹੋਈ ਹੈ, ਹਨਾ, ਜੋ ਸਾਰੇ ਪਤਾ ਲੱਗ ਗਿਆ ਹੋਇਆ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਪਰ ਜਿਵੇਂ ਆਪਾਂ ਪੁਰਾਣੇ ਪੰਜਾਬ ਦੀ ਗੱਲ ਕਰੀਏ ਜਾਂ ਪੁਰਾਣੇ ਆਪਣੇ ਸੱਭਿਆਚਾਰ ਦੀ ਗੱਲ ਕਰੀਏ ਤਾਂ ਮੁਕਲਾਵੇ ਤੋਂ ਪਹਿਲਾਂ ਸ਼ਕਲ ਤੱਕ ਨਹੀਂ ਸੀ ਦੇਖਣ ਦਿੰਦੇ ਹੁੰਦੇ, ਤੇ ਇਹ ਮੰਗੇਤਰ ਨਾਲ ਇੱਕ ਅਲੱਗ ਜਗ੍ਹਾ ਤੇ ਜਾਣਾ, ਫਿਰ ਇਹੋ ਜਿਹੀਆਂ ਵੀਡੀਓ ਬਣਾਉਣੀਆਂ, ਉਹ ਸਹੀ ਹੈ ਜੀ?
ਦੇਖੋ, ਜਿੱਥੇ ਮੁੰਡਾ ਕਸੂਰਵਾਰ ਬਹੁਤ ਹੈ, ਉੱਥੇ ਸਾਡੀਆਂ ਭੈਣਾਂ ਦੇ ਮਾਂ ਪਿਓ ਵੀ ਕਸੂਰਵਾਰ ਆ। ਦੇਖੋ, ਸਾਡੀਆਂ ਧੀਆਂ ਨੂੰ ਵੀ ਸੋਚਣ ਦੀ ਲੋੜ ਹੈ, ਜੇ ਤੇਰਾ ਰਿਸ਼ਤਾ ਹੋਇਆ ਤੇ ਆਪਾਂ ਨੂੰ ਏਡੀ ਵੀ ਆਜ਼ਾਦੀ ਕੋਈ ਨਹੀਂ ਵੀ ਆਪਾਂ ਇਕੱਲੇ ਤੁਰੇ ਫਿਰੀਏ ਹੋਟਲਾਂ 'ਚ ਜਾਂ ਕਿਸੇ ਦੇ ਘਰਾਂ 'ਚ।
ਬਿਲਕੁਲ
ਇਹੋ ਜਿਹੀ ਕਿਹੜੀ ਆਜ਼ਾਦੀ ਸਾਡੀ? ਸਾਡੀਆਂ ਭੈਣਾਂ ਨੂੰ ਗੁੱਸਾ ਲੱਗਦਾ ਵੀ ਸਾਨੂੰ ਆਜ਼ਾਦੀ ਮਿਲੀ। ਆਜ਼ਾਦੀ ਇਹ ਨਹੀਂ ਸੀ ਵੀ ਅਸੀਂ ਮਰਜ਼ੀ ਨਾਲ ਤੁਰੇ ਫਿਰੀਏ। ਆਜ਼ਾਦੀ ਇਹ ਆ ਵੀ ਸਾਡੀ ਕੋਈ ਭੈਣ ਪੜ੍ਹੇ ਲਿਖੇ ਡੀਸੀ ਬਣੇ, ਸਾਡੀ ਭੈਣ ਪੜ੍ਹੇ ਕੋਈ ਆਈਪੀਐਸ ਐਸਐਸਪੀ ਬਣੇ, ਕੋਈ ਭੈਣ ਸਾਡੀ ਪੜ੍ਹ ਕੇ ਕੋਈ ਆਈਜੀ ਬਣੇ, ਕੋਈ ਟੀਚਰ ਬਣੇ, ਇਹ ਆਜ਼ਾਦੀ ਸੀ।
ਬਿਲਕੁਲ ਹੂੰ
ਨਾ ਅਸੀਂ ਨੰਗੇਜ ਨੂੰ ਦੇਖੀਏ, ਉਹ ਆਜ਼ਾਦੀ ਵੀ ਅੱਧੇ ਕੱਪੜੇ ਪਾ ਕੇ ਅਸੀਂ ਤੁਰੇ ਫਿਰੀਏ, ਤੇ ਇਹ ਵੀ ਆਜ਼ਾਦੀ ਕੋਈ ਨਹੀਂ ਵੀ ਸਾਡਾ ਵਿਆਹ ਹੋਇਆ ਨਹੀਂ ਤੇ ਅਸੀਂ ਮੁੰਡਿਆਂ ਦੇ ਨਾਲ ਤੁਰੇ ਫਿਰੀਏ।
ਉਸ ਤੋਂ ਬਾਅਦ
ਇੱਥੇ ਸਾਡੀ ਭੈਣ ਦੀ ਵੀ ਗਲਤੀ ਆ, ਨੌਜਵਾਨ ਦੀ ਗਲਤੀ ਤੇ ਹੈ ਆ, ਉਹਨੇ ਤਾਂ ਜੁੱਤੀਆਂ ਖਾਣੀਆਂ ਖਾਣੀਆਂ ਜੇ ਹੁਣ ਸਾਰਾ ਸੀਸਾ ਸਾਹਮਣੇ ਆ ਗਿਆ, ਪਰ ਸਾਡੀ ਭੈਣ ਵੀ ਕਿਤੇ ਤੱਕ ਗਲਤ ਆ। ਜਿੰਨਾ ਚਿਰ ਤੱਕ ਅਸੀਂ ਆਪਣਾ ਉਹਨਾਂ ਦਾ ਵਿਆਹ ਨਹੀਂ ਹੁੰਦਾ ਸੀ, ਉਹਨਾਂ ਨੂੰ ਉਹਦੇ ਕੋਲ ਨਹੀਂ ਜਾਣਾ ਚਾਹੀਦਾ ਸੀ। ਜੇ ਗਈ ਤਾਂ ਦੂਜੀ ਗਲਤੀ ਮੁੰਡੇ ਦੀ, ਜੇ ਕਿਸੇ ਨੇ ਵੀਡੀਓ ਬਣਾਈਆਂ, ਵੀਡੀਓ ਵਾਇਰਲ ਕੀਤੀ ਆ, ਉਹ ਉਹਦਾ ਵੀ ਸਜ਼ਾਦਾਰ ਦਾ ਹੱਕਦਾਰ ਪੂਰਾ ਹੋ।
ਬਿਲਕੁਲ। ਤਾਂ ਜਿਸ ਤਰੀਕੇ ਨਾਲ ਉਸ ਮੁੰਡੇ ਦੀ ਵੀ ਵੀਡੀਓ ਜਿਹੜੀ ਕਿ ਵਾਇਰਲ ਸਾਹਮਣੇ ਆਈ ਹੈ, ਉਸ ਦੀ ਇੰਟਰਵਿਊ ਸਾਹਮਣੇ, ਜਿਹਦੇ ਵਿੱਚ ਉਸ ਦਾ ਜਿਹੜੇ ਪਰਿਵਾਰਕ ਮੈਂਬਰ ਉਹ ਕਹਿ ਰਹੇ ਵੀ ਸਾਡੇ ਮੁੰਡੇ ਦੀ ਬਾਂਹ ਤੇ ਟੈਟੂ ਬਣੇ ਹੋਏ ਨੇ, ਸਾਡੇ ਮੁੰਡੇ ਨੇ ਵੀਡੀਓ ਨਹੀਂ ਬਣਾਈ, ਜੋ ਉਹ ਆਪਣਾ ਪੱਖ ਰੱਖਦੇ ਨੇ। ਪਰ ਜੇਕਰ ਗੱਲ ਕਰੀਏ ਕੁੜੀ ਵਾਲੀ ਇੰਟਰਵਿਊ ਦੀ ਤਾਂ ਉਹ ਸਾਫ਼-ਸਾਫ਼ ਮੰਨਦੀ ਪਈ ਹੈ ਜੀ ਮੈਂ ਖੁਦ ਗਈ ਹਾਂ, ਮੇਰੀ ਗਲਤੀ ਹੈ, ਮੈਂ ਉਹ ਉਹ ਵੀਡੀਓ ਦੇ ਵਿੱਚ ਮੈਂ ਹੀ ਹਾਂ, ਮੈਂ ਹੀ ਮੇਰੀ ਵੀਡੀਓ ਵਾਇਰਲ ਕੀਤੀ ਗਈ ਹੈ।
ਦੇਖੋ, ਉੱਥੇ ਸਾਡੀ ਭੈਣ ਵੀ ਗਲਤ ਆ, ਜਿੱਥੇ ਹੁਣ ਆਪ ਕਹਿ ਰਹੀ ਮੈਂ ਗਈ ਆ। ਦੇਖੋ, ਇਹ ਆਜ਼ਾਦੀ ਨਹੀਂ ਹੈਗੀ ਸਾਡੀਆਂ ਭੈਣੋ। ਸਾਡੀ ਆਜ਼ਾਦੀ ਇਹੀ ਹੈ, ਆਪਣੀ ਪਿਓ ਦੀ ਪੱਗ ਦੇਖੋ ਤੁਸੀਂ, ਇੱਕ ਤੁਹਾਡੇ ਪਿਓ ਨੇ ਤੁਹਾਨੂੰ ਇੱਕ ਆਜ਼ਾਦ ਕੀਤਾ ਵੀ ਤੁਸੀਂ ਖੇਤੀ ਕਰੋ, ਆਪਣਾ ਨਾਮ ਬਣਾਓ, ਪਰ ਇਹ ਆਜ਼ਾਦੀ ਨਹੀਂ ਗੀ ਅਸੀਂ ਵਿਆਹ ਤੋਂ ਪਹਿਲਾਂ ਤੁਰੇ ਫਿਰੀਏ।
ਬਿਲਕੁਲ।
ਉੱਥੇ ਸਾਡੀ ਭੈਣ ਵੀ ਗਲਤ ਆ, ਤੇ ਪਰ ਜੇ ਭੈਣ ਨੇ ਵਿਸ਼ਵਾਸ ਕੀਤਾ, ਜੇ ਉਹ ਨੌਜਵਾਨ ਨੇ ਗਲਤ ਕੀਤਾ ਤੇ ਜਾਂ ਕੋਈ ਹੋਰ, ਆਪਾਂ ਨੂੰ ਹਜੇ ਨਹੀਂ ਪਤਾ, ਹਜੇ ਤੱਕ ਪ੍ਰਸ਼ਾਸਨ ਨੇ ਕਲੀਅਰ ਨਹੀਂ ਕੀਤਾ। ਜਿਹੜਾ ਉੱਥੇ ਤੋਂ ਕਮਿਸ਼ਨ ਆ ਉਹ ਸਾਰਾ ਕੁਝ ਰਿਪੋਰਟਾਂ ਦੇਖ ਰਿਹਾ, ਜਾਂਚ ਕਰ ਰਿਹਾ। ਇਸ ਕਰਕੇ ਆਪਾਂ ਇੱਕਦਮ ਫੈਸਲਾ ਨਹੀਂ ਲੈ ਸਕਦੇ। ਹਾਂ, ਅਸੀਂ ਭੈਣ ਦੇ ਨਾਲ ਖੜੇ ਆ। ਜੇ ਸਾਰੀਆਂ ਰਿਪੋਰਟਾਂ ਆ ਗਈਆਂ ਸਾਡੀ ਭੈਣ ਦੇ ਹੱਕ 'ਚ ਤੇ ਵਾਕਈ ਨੌਜਵਾਨ ਨੇ ਗਲਤ ਕੀਤਾ ਹੈ, ਬਿਲਕੁਲ ਉਹ ਸਜ਼ਾ ਦਾ ਹੱਕਦਾਰ ਹੈ। ਖਾਲਸਾ ਪੰਥ ਆਪਣੀ ਭੈਣ ਦੇ ਨਾਲ ਖੜੇਗਾ ਡਟ ਕੇ।
ਜਿਵੇਂ ਆਪਾਂ ਪਹਿਲਾਂ ਦੇਖਦੇ ਹਾਂ ਵੀ ਪੰਜਾਬ ਦੇ ਵਿੱਚ ਸਿਰ ਢੱਕ ਕੇ ਰੱਖਣਾ ਕੁਝ ਲਿਹਾਜ਼ ਹੁੰਦੀ ਸੀ, ਸਾਡਾ ਸੱਭਿਆਚਾਰ ਸੀਗਾ, ਪਰ ਹੁਣ ਉਹ ਸਾਰੀ ਲਿਹਾਜ਼ ਘਟਦੀ ਜਾ ਰਹੀ ਹੈ, ਕੱਪੜੇ ਨਿੱਕੇ ਹੁੰਦੇ ਜਾ ਰਹੇ ਨੇ। ਪਰ ਜਦੋਂ ਇਸ ਚੀਜ਼ ਦਾ ਸਵਾਲ ਚੱਕਿਆ ਜਾਂਦਾ ਤਾਂ ਕਹਿੰਦੇ ਨੇ ਜੀ ਸਾਡੇ ਕਿਰਦਾਰ ਤੇ ਸਵਾਲ ਚੱਕਿਆ ਜਾ ਰਿਹਾ, ਸਾਨੂੰ ਇੰਨੀ ਆਜ਼ਾਦੀ ਹੈਗੀ ਹੈ, ਤਾਂ ਕੀ ਇਹ ਆਜ਼ਾਦੀ ਨਹੀਂ ਲੱਗਦਾ ਵੀ ਉਹਨਾਂ ਨੂੰ ਹੀ ਤਬਾਹ ਕਰਦੀ ਪਈ ਹੈ?
ਦੇਖੋ, ਸਾਨੂੰ ਇਤਿਹਾਸ ਬਾਰੇ ਨਹੀਂ ਪਤਾ ਹੈਗਾ, ਅਸੀਂ ਇਤਿਹਾਸ ਨਹੀਂ ਪੜ੍ਹਦੇ। ਜਿੰਨਾ ਚਿਰ ਤੱਕ ਸਾਡੇ, ਤੁਹਾਨੂੰ ਦੱਸਿਆ ਮੈਂ, ਪੰਜਾਬ ਦਾ ਸੀਐਮ ਗੁਰਸਿੱਖ ਨਾ ਹੋਇਆ, ਜਿਹਨੂੰ ਇਤਿਹਾਸ ਬਾਰੇ ਕਣ ਕਣ ਬਾਰੇ ਤੇ ਪੰਜਾਬ ਬਾਰੇ ਪਤਾ ਹੋਵੇ ਵੀ ਹਰੀ ਸਿੰਘ ਨਲਵਾ ਕੀ ਚੀਜ਼ ਸੀ, ਮਹਾਰਾਜਾ ਰਣਜੀਤ ਸਿੰਘ ਕੀ ਚੀਜ਼ ਸੀ, ਬਾਬਾ ਬੰਦਾ ਬਹਾਦਰ ਸਿੰਘ ਕੀ ਚੀਜ਼ ਸੀ, ਓਨਾ ਚਿਰ ਤੱਕ ਅਸੀਂ ਖਾਲਸਾ ਰਾਜ ਨਹੀਂ ਕਰ ਸਕਦੇ। ਦੇਖੋ, ਹੁਣ ਤੀਆਂ ਦਾ ਮੇਲਾ ਮਨਾਇਆ, ਅਸੀਂ ਕਿੱਡੇ ਸ਼ੌਂਕ ਨਾਲ ਤੀਆਂ ਦਾ ਮੇਲਾ ਮਨਾਉਂਦੇ ਆ। ਸਾਡੀਆਂ ਭੈਣਾਂ ਇਕੱਠੀਆਂ ਹੋ ਟਰਾਲੀਆਂ ਭਰ ਭਰ ਜਾਂਦੀਆਂ, ਗੱਡੀਆਂ ਭਰ ਭਰ ਕੇ ਸਾਡੇ ਸਾਰੇ ਅਫਸਰ ਉੱਥੇ ਜਾਂਦੇ ਆ, ਸੀਐਮ ਪਹੁੰਚਦਾ, ਪਰ ਸਭ ਨੂੰ ਪਤਾ ਹੈ ਵੀ ਤੀਆਂ ਦਾ ਮੇਲਾ ਕਿਉਂ ਮਨਾਇਆ ਜਾਂਦਾ ਸੀ,
ਕਿਉਂ ਹੁੰਦਾ? ਬਿਲਕੁਲ।
ਕਿਉਂ ਮਨਾਇਆ ਜਾਂਦਾ ਸੀਗਾ। ਜਿਹੜੇ ਉਸ ਟਾਈਮ ਦੇ ਰਜਵਾੜੇ ਸੀਗੇ ਮੁਸਲਮਾਨ ਮੁਗਲ, ਉਹ ਸਾਡੀਆਂ ਭੈਣਾਂ ਨੂੰ ਉੱਥੇ ਨਚਾ ਕੇ ਦੇਖਦੇ ਸੀ ਵੀ ਸਾਨੂੰ ਕਿਹੜੀ ਕਿਹੜੀ ਕੁੜੀ ਸੋਹਣੀ ਲੱਗਦੀ, ਅਸੀਂ ਲੈ ਕੇ ਜਾਣੀ ਆ। ਤੇ ਅਸੀਂ ਅੱਜ ਆਪ ਦਿਖਾ ਰਹੇ ਹਾਂ।
ਆਪ ਸਾਰਾ ਸੱਦਾ ਪੱਤਰ ਦਿੱਤਾ ਜਾਂਦਾ ਹੈ, ਫਿਰ ਉੱਥੇ ਸਾਰਾ ਸ- ਰਚਾਇਆ ਜਾਂਦਾ ਹੈ, ਫਿਰ ਉਹ ਪੀਂਘਾਂ ਪਾਈਆਂ ਜਾਂਦੀਆਂ ਕਿ ਇਹ ਸਾਡਾ ਜੀ ਸੱਭਿਆਚਾਰ ਹੈ। ਪਰ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਵੀ ਹਨਾ, ਤੇ ਇਹ ਜੇ ਜਿਵੇਂ ਅਸੀਂ ਮੰਗ ਵੀ ਕੀਤੀ ਹੈ ਵੀ ਜਿਹੜਾ ਪੰਜਾਬ ਦਾ ਸੀਐਮ ਹੈ ਅੰਮ੍ਰਿਤਧਾਰੀ ਹੋਣਾ ਚਾਹੀਦਾ, ਉਸ ਨੂੰ ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ, ਤੇ ਕੀ ਲੱਗਦਾ ਇਹ ਜਾਣਕਾਰੀ ਵੱਲੋਂ ਵਾਂਝੇ ਰਹਿ ਜਾਂਦੇ ਆ ਤਾਂ ਇਸ ਤਰੀਕੇ ਦੀਆਂ ਹਰਕਤਾਂ ਹੁੰਦੀਆਂ ਨੇ?
ਦੇਖੋ, ਸਭ ਤੋਂ ਵੱਡੀ ਤੇ ਪੰਜਾਬ 'ਚ ਮਨਮੱਤ ਬੜੀ ਏ, ਕਿਉਂਕਿ ਅਸੀਂ ਸਾਨੂੰ ਜਿੰਨੇ ਆ ਕੇ ਚਾਰ ਗੱਲਾਂ ਸੁਣਾਤੀ ਆ, ਅਸੀਂ ਭੱਜ ਕੇ ਉਹਨੂੰ ਵੋਟਾਂ ਪਾ ਦਿੰਦੇ ਹਾਂ।
ਬਿਲਕੁਲ ਜੀ।
ਹਜੇ ਵੀ ਅਸੀਂ ਲੋਕਾਂ ਨੂੰ ਇਹੀ ਕਹਿੰਦੇ, ਉਹ ਚੰਗੇ ਰਹੋਗੇ, ਤੁਸੀਂ ਬਦਲਾਅ ਦਾ ਸਵਾਦ ਵੇਖ ਲਿਆ।
ਹੂੰ।
ਹੁਣ ਇਹੋ ਜਿਹਾ ਕੋਈ ਪੰਜਾਬ ਦੇ ਵਿੱਚ ਤੁਸੀਂ ਆਪਣਾ ਸੀਐਮ ਬਣਾਓ, ਇਹੋ ਜਿਹਾ ਪੰਜਾਬ ਦੀ ਖੇਤਰੀ ਪਾਰਟੀ ਤਿਆਰ ਕਰੋ ਜਿਹਨਾਂ ਪੰਜਾਬ ਦੇ ਪਾਣੀਆਂ ਦਾ ਹੱਲ ਹੋਵੇ। ਹੁਣ ਪੰਜਾਬ ਕੋ ਪਾਣੀ ਕਿੱਥੇ? ਹੁਣ ਡੁੱਬਣ ਵਾਸਤੇ ਸਾਰਾ ਪੰਜਾਬ ਖੜਾ, punjab ਡੁੱਬਣ ਦਿਆ।
ਸਾਰਾ punjab ਖੜਾ ਹੈ।
ਤੇ ਉਹਦੇ ਤੋਂ ਬਾਅਦ ਜਦੋਂ ਜੀਰੀਆਂ ਲੱਗਦੀਆਂ ਸੀ, punjab ਕੋ ਪਾਣੀ ਨਹੀਂ ਸੀ, ਮੋਟਰਾਂ 'ਚ ਪਾਣੀ ਨਹੀਂ ਸੀ, ਲੋਕੀ ਕੀ ਕਰ ਰਹੇ ਸੀ? ਸਾਰਾ ਪਾਣੀ ਰਾਜਸਥਾਨ ਨੂੰ ਜਾ ਰਿਹਾ। ਜਦੋਂ punjab ਨੂੰ ਪਾਣੀਆਂ ਦੀ ਲੋੜ, ਉਦੋਂ punjab ਨੂੰ ਪਾਣੀ, ਡੁੱਬਦਾ punjab. ਸਾਡੀ ਪੰਜਾਬੀ ਮਾਂ ਬੋਲੀ ਬੋਲਦਾ ਤੇ ਸਕੂਲਾਂ 'ਚ ਉਹਨੂੰ ਡੰਡ ਲਾਇਆ ਜਾਂਦਾ। ਤੇ ਨਸ਼ੇ ਦੇ ਸਾਡਾ ਜਾਂ punjab ਖਾ ਲਿਆ। ਪੱਗ ਜੇ ਕਿ ਥਾਂ ਥਾਂ ਤੇ ਪੱਗ ਉਤਰਦੀ ਏ, ਕਿਰਪਾਨ ਮਾਰ ਕੇ ਸਾਨੂੰ ਕਿਤੇ ਥਾਂ ਤੇ ਨਹੀਂ ਜਾਣ ਦਿੱਤਾ ਜਾਂਦਾ। ਸਾਡੀ ਭੈਣ ਨੂੰ ਜੱਜ ਦਾ ਪੇਪਰ ਨਹੀਂ ਦੇਣ ਦਿੱਤਾ ਜਾਂਦਾ, ਕੁੜੀਆਂ ਦੇ ਕੜੇ ਲਵਾਏ ਜਾਂਦੇ ਸਕੂਲਾਂ 'ਚ। ਕੀ ਇਹ punjab ਏ?
ਬਿਲਕੁਲ ਜੀ।
ਇਹ ਸਾ ਚੰਗੇ ਦੇ ਕੋਈ ਲੋਕ ਜੇ ਸੋਚਣਗੇ ਨਾ punjab ਬਾਰੇ, ਤੇ ਆਉਣ ਵਾਲੇ ਟਾਈਮ ਤੇ ਕੋਈ ਗੁਰਸਿੱਖ ਸੀਐਮ ਹੋਵੇ, ਕਿਉਂਕਿ ਖਾਲਸਾ ਪੰਥ ਦਾ ਕਿਸੇ ਰਾਜਨੀਤੀ ਨਾਲ ਕੋਈ ਵਾਹ ਵਾਸਤਾ ਨਹੀਂ। ਪਰ ਅਸੀਂ ਕਹਿੰਦੇ ਹਾਂ ਵੀ punjab ਦਾ ਕੋਈ ਸੀਐਮ ਗੁਰਸਿੱਖ ਹੋਵੇ। ਤੇ ਜੇ ਅਸੀਂ ਕਹਿ ਦਿੰਦੇ ਸਾਡੇ ਕੋਈ punjab ਅੱਡ ਹੋਵੇ ਜਾਂ ਸਾਡਾ ਖਾਲਿਸਤਾਨ ਹੋਵੇ, ਸਾਡੇ ਤੇ ਐਨਐਸਸੀ ਲੱਗਦੇ। ਹਿੰਦੂ ਰਾਸ਼ਟਰ ਕਹਿਣ ਵਾਲੇ ਤੇ ਕਿਉਂ ਨਹੀਂ ਲੱਗਦੀ? ਤੇ ਦੇਖੋ, ਪ੍ਰਧਾਨ ਮੰਤਰੀ ਹਿੰਦੂ, ਗ੍ਰਹਿ ਮੰਤਰੀ ਹਿੰਦੂ ਹੈ, ਜਿਹੜਾ ਫੌਜ ਦਾ ਮੁਖੀ ਉਹ ਹਿੰਦੂ, ਫਿਰ ਹਿੰਦੂ ਖਤਰੇ 'ਚ ਹੈ, ਫਿਰ ਵੀ ਹਿੰਦੂ ਖਤਰੇ 'ਚ ਹੈ।
ਬਿਲਕੁਲ ਜੀ। ਅਸੀਂ ਤਾਂ ਇੱਕ ਸੂਬਾ ਹੀ ਮੰਗਣ ਡਏ ਜੇ ਗੱਲ ਕਰੀ ਤੁਹਾਡੇ।
ਅਸੀਂ ਤੇ ਇੱਕ ਸੂਬੇ ਦੀ ਗੱਲ ਕਰਦੇ ਹਾਂ, ਅਸੀਂ ਤੇ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਅਸੀਂ ਤੇ ਆਪਣੀ ਬੋਲੀ ਬਚਾਉਣ ਦੀ ਗੱਲ ਕਰਦੇ ਹਾਂ। ਸਾਰੇ ਲੜ ਰਹੇ ਆਪਣੀ ਬੋਲੀ, ਤਾਮਿਲਨਾਡੂ ਲੜ ਰਿਹਾ, ਮਹਾਰਾਸ਼ਟਰ ਲੜ ਰਿਹਾ, ਉਹ ਆਪਣੀ ਬੋਲੀ ਬਚਾ ਰਿਹਾ। ਤੇ ਜੇ punjab ਵਾਲੇ ਆਪਣੀ ਬੋਲੀ ਬਚਾ ਰਹੇ ਤੇ ਕਿਸੇ ਨੂੰ ਤਕਲੀਫ ਕੀ? ਸਾਰਾ ਤੇ ਤੁਹਾਡੇ ਹਿੰਦੂ ਜਿੰਨੇ ਮਿਨਿਸਟਰ ਨੇ, ਤੇ ਤੁਸੀਂ ਤਾਂ ਵੀ ਖਤਰੇ 'ਚ।
Punjab ਨੂੰ ਹਰ ਵਾਰੀ ਜਿਹੜੀ ਕੀ ਹੈ ਧਾਂਕ ਲਈ ਜਾਂਦੀ ਹੈ, ਇਸ ਨੂੰ ਸੁੱਟਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਆ ਕਹਿ ਲਓ ਕਦੇ ਸੀ I S F ਦਾ ਸੱਤ ਕਰੋੜ ਦਾ ਬਿੱਲ ਭੇਜ ਦਿੱਤਾ ਜਾਂਦਾ ਹੈ। ਹੁਣ ਜਿਵੇਂ ਤੁਸੀਂ ਪਾਣੀ ਦੀ ਗੱਲ ਕੀਤੀ ਹੈ ਵੀ ਹੜ੍ਹਾਂ 'ਚ ਰੁੜਨ ਵਾਸਤੇ punjab ਹਮੇਸ਼ਾ ਹੀ ਕਹਿ ਲਓ ਵੀ ਇਹਨਾਂ ਦੇ ਪਹਿਲੇ ਪੁਆਇੰਟ ਤੇ ਹੁੰਦਾ ਵੀ ਜੀ ਜੇ ਕਿਸੇ ਨੇ ਰੁੜਨਾ ਤਾਂ punjab ਰੁੜੇਗਾ।
ਇਹ ਨਾ ਅਸਲ 'ਚ ਸਰਕਾਰਾਂ ਦੀ ਵੀ ਰਾਜਨੀਤੀ ਆ। ਦੇਖੋ, ਹੁਣ ਦੋ ਦਿਨ ਪਹਿਲਾਂ ਸਤਲੁਜ ਦਰਿਆ ਬਿਲਕੁਲ ਖਾਲੀ ਆ, ਠੀਕ ਹੈ, ਤੇ ਜਦੋਂ ਖਾਲੀ ਕਰਦੇ ਨੇ, ਮੀਂਹ ਪੈ ਰਹੇ ਆ, ਤੇ ਉਹ ਚੱਲਣਾ ਚਾਹੀਦਾ।
ਅੱਜ ਫੇਰ ਪਾਣੀ ਛੱਡਿਆ ਜੀ
ਇੱਕਦਮ ਪਾਣੀ ਛੱਡ ਦਿੰਦੇ ਆ, ਅੱਗੇ ਪਿੱਛੇ ਖਾਲੀ ਕਰਦੇ ਆ। ਕਈ ਵਾਰ ਤੇ ਇਹ ਲੱਗਦਾ ਵੀ punjab ਨੂੰ ਸੁੱਖ ਦਾ ਸਾਹ ਇਹ ਆਪ ਹੀ ਨਹੀਂ ਲੈਣ ਦਿੰਦੇ।
ਹੁਣ ਜਿਹੜਾ ਦੋ ਤਿੰਨ ਦਿਨ ਸਤਲੁਜ ਖਾਲੀ ਰੱਖਿਆ, ਕਿਉਂ ਰੱਖਿਆ? ਤੁਸੀਂ ਪਾਣੀ ਉਹ 'ਚ ਚੱਲਣ ਦਿਓ, ਜਦੋਂ ਇਕੱਠਾ ਹੋ ਜਾਣਾ ਤੁਸੀਂ ਛੱਡ ਦੇ, ਨਾਲ ਦੀ ਨਾਲ ਚਲਾ ਕੇ ਰੱਖੋ। ਕੀ ਤੁਸੀਂ punjab ਡੋਬਣਾ? ਜਿੱਥੋਂ ਤੱਕ ਲੱਗਦਾ ਵੀ ਇਹਨਾਂ ਨੂੰ ਇਹ ਹੁੰਦਾ ਵੀ punjab ਦੇ ਲੋਕ ਖੜੇ ਨਾ ਹੋ ਜਾਣ।
ਹੂੰ
punjab ਦੇ ਲੋਕ ਕਦੀ ਪਾਣੀਆਂ 'ਚ ਰੁੜ ਗਏ, ਕਦੀ ਖੇਤੀ ਰੁੜ ਗਈ।
ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਮਾਰ ਵੱਜੀ, ਹੁਣ ਦੋ ਹਜ਼ਾਰ ਪੱਚੀ ਚ ਫੇਰ ਕਿਤੇ ਜਾ ਕੇ ਜੇਕਰ ਸੈੱਟ ਹੋਣ ਨੂੰ ਫਿਰਦੇ ਨੇ ਤਾਂ ਉਹ ਫੇਰ ਉਸੇ ਤਰੀਕੇ ਨਾਲ ਮਾਰ ਜਿਹੜੀ ਵੱਜ ਰਹੀ
ਇਹ ਤਾਂ ਸਾਡੇ punjab ਦੀ ਸੰਸਥਾ ਹੀ ਚੰਗੀ ਹੈ ਜਿਹੜੀ ਇਹ ਸਪੋਰਟ ਕਰ ਦਿੰਦੀ ਹੈ, ਲੰਗਰ ਲਾ, ਕੋਈ ਹੋਰ ਫੰਡ ਦੇ, ਜਾਂ ਖਾਲਸਾ ਐਡ ਵਰਗੀ ਸੰਸਥਾ ਲਾ ਲਓ, ਜਾਂ ਕਈ ਸੰਤ ਸਮਾਜ ਵੀ ਚੰਗੇ ਆ। ਨਹੀਂ ਤੇ punjab ਦੇ ਕੋਲ ਹੈ ਕੀ? ਸਰਕਾਰਾਂ ਕੀ ਦੇ ਰਹੀ ਹੈ?
ਬਈ।
ਸਰਕਾਰਾਂ ਤੁਸੀਂ ਚੰਡੀਗੜ੍ਹ ਤੇ ਲਾ ਲਓ, ਖਰੜ ਸਭ ਤੋਂ ਮੇਨ ਸ਼ਹਿਰ ਆ, ਉੱਥੇ ਗੱਡੀ ਨਹੀਂ ਲੰਘ ਸਕਦੀ ਕੋਈ, ਦਰਿਆ ਬਣਿਆ ਪਿਆ।
ਬਿਲਕੁਲ ਨਹੀਂ ਲੱਗ ਸਕਦੀ, ਸਾਰਾ ਪਾਣੀ ਦਰਿਆ ਬਣਿਆ ਪਿਆ ਸਰ। ਹੂੰ ਬਾਬਾ ਜੀ, ਤੁਸੀਂ ਗੱਲ ਕੀਤੀ ਹੈ ਵੀ ਸਰਕਾਰ ਆਪ ਨਹੀਂ ਚਾਹੁੰਦੀ ਇਸ ਚੀਜ਼ ਨੂੰ ਜਿਹੜਾ ਕੀ ਆ ਅ, punjab ਸਹੀ ਤਰੀਕੇ ਨਾਲ ਹੋ ਸਕੇ। ਇਸੇ ਤਰੀਕੇ ਨਾਲ ਕੱਲ੍ਹ ਲੁਧਿਆਣੇ ਦੇ ਵਿੱਚ ਇੱਕ ਕਾਂਡ ਹੋਇਆ ਵੀ ਜਿੱਥੇ ਇੱਕ ਪ੍ਰਿੰਕਲ ਜੂਤਾ ਕਾਰੋਬਾਰੀ ਹੈ, ਉਹਦੇ ਵਕੀਲ ਨੇ ਥੱਪੜ ਮਾਰਿਆ, ਜਿੱਥੇ ਸਾਰੀ ਪੁਲਿਸ ਤੈਨਾਤ ਸੀ, ਉਹ ਵੀ ਕਚਹਿਰੀ ਦੇ ਅੰਦਰ।
ਦੇਖੋ, ਇੱਥੇ ਪ੍ਰਸ਼ਾਸਨ ਤੇ ਸਵਾਲ ਉੱਠਦਾ। ਦੇਖੋ, ਜਿਹੜੇ ਬੰਦੇ ਨੂੰ ਪ੍ਰਸ਼ਾਸਨ ਨੇ ਅਰੈਸਟ ਕਰ ਲਿਆ ਜਾਂ ਹੱਥ ਕੜੀ ਲਾ ਲਈ, ਪ੍ਰਸ਼ਾਸਨ ਦੀ ਸਿਕਿਉਰਿਟੀ 'ਚ ਆ, ਤੇ ਉਹ ਪ੍ਰਸ਼ਾਸਨ ਨੇ ਦੇਖਣਾ ਜੇ ਉੱਤੇ ਕੋਈ ਇੱਕ ਕਸਟਡੀ ਦੇ ਵਿੱਚ ਵੀ ਉਹਦੇ ਥੱਪੜ ਪਿਆ ਹੈ, ਉਹ ਉਹਦੇ ਨਹੀਂ ਪਿਆ, ਉਹ ਪ੍ਰਸ਼ਾਸਨ ਦੀ ਨਾਕਾਮੀ ਆ, ਪ੍ਰਸ਼ਾਸਨ ਦੀ ਨਾਕਾਮੀ ਹੈ।
ਉਸ ਤੋਂ ਬਾਅਦ ਦੂਜਾ ਧੜਾ ਜਿਹੜਾ ਉੱਥੇ ਹਨੀ ਸੇਠੀ ਸੀਗਾ, ਉਸ ਤੋਂ ਉਹਦੇ ਵੱਲੋਂ ਨਾਅਰੇ ਵੀ ਲਾਏ ਗਏ, ਫਿਰ ਆਖਿਆ ਵੀ ਜਾਂਦਾ ਹੈ ਵੀ ਹੁਣ ਮੈਂ ਪਟਾਕੇ ਚਲਾਉਂਗਾ ਜੀ, ਇਹਦੀ ਗ੍ਰਿਫਤਾਰੀ ਹੋਗੀ।
ਕਿਉਂ?
ਇਹ ਅ, ਕਿਹੋ ਜਿਹਾ ਮਾਹੌਲ ਇਸ ਸਮੇਂ punjab 'ਚ ਬਣਿਆ, ਜਿੱਥੇ ਆਪਾਂ ਰੰਗਲੇ punjab ਦੀ ਗੱਲ ਕਰਦੇ ਸੀਗੇ ਤੇ ਉੱਥੇ ਇਹ ਚੀਜ਼ਾਂ ਦੇ ਵਿੱਚ ਸਿੰਗੁੜ ਕੇ ਜਿਹੜਾ ਕੀ ਆ ਰਹਿ ਚੁੱਕਿਆ punjab.
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਆ ਵੀ ਸਾਡੀ ਲੋਕ ਕਈ ਆਪਣੀ ਵਾਹ ਵਾਹ 'ਚ ਫਸ ਗਏ, ਕਈ ਬਦਮਾਸ਼ੀ 'ਚ ਫਸ ਗਏ। ਨਾ ਕਿ ਅਸੀਂ, ਦੇਖੋ, ਅਸੀਂ ਬਦਮਾਸ਼ ਨਹੀਂ ਬਣਨਾ, ਅਸੀਂ ਗੁੰਡੇ ਨਹੀਂ ਬਣਨਾ, ਅਸੀਂ ਸੂਰਮੇ ਬਣਨਾ, ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਣਾਏ ਸੀ।
ਬਿਲਕੁਲ।
ਇੱਜ਼ਤਾਂ ਦੇ ਰਾਖੇ, ਧੀਆਂ ਭੈਣਾਂ ਦੇ ਰਾਖੇ, ਆਪਣੇ ਸਮਾਜ ਦੇ ਰਾਖੇ, ਜਾਂ ਪੰਥ ਦੀ ਰਾਖੀ ਕਰਨੀ ਜਾਂ punjab ਦੀ ਰਾਖੀ ਕਰਨੀ, ਅਸੀਂ ਉਹ ਬਣੀਏ, ਨਾ ਕਿ ਅਸੀਂ ਗੁੰਡੇ ਬਦਮਾਸ਼ ਬਣੀਏ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜੀ, ਜਿਹੜੀ ਅ, ਹਾਲੇ ਵੀ ਕਿਤੇ ਨਾ ਕਿਤੇ ਭਟਕਦੀ ਹੋਈ ਨਜ਼ਰ ਆ ਰਹੀ ਹੈ ਜਾਂ ਕਹਿ ਲਓ ਆਪਣੇ ਰਸਤਿਆਂ ਤੋਂ ਜਿਹੜੀ ਕੀ ਹੈ ਵੱਖ ਹੁੰਦੀ ਹੋਈ ਨਜ਼ਰ ਆ ਰਹੀ ਹੈ?
ਸੰਗਤ ਨੂੰ ਬੇਨਤੀ ਵੀ ਆਪਾਂ ਚੜ੍ਹਦੀ ਕਲਾ 'ਚ, ਜਿਵੇਂ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਸਮੁੱਚੀ ਕੌਮ ਵੱਲੋਂ, ਸੰਗਤ ਵੱਲੋਂ, ਖਾਲਸਾ ਪੰਥ ਵੱਲੋਂ ਬੜੀ ਚੜ੍ਹਦੀ ਕਲਾ ਦੇ ਵਿੱਚ ਮੋਗੇ ਬੱਧਨੀ ਕਲਾ ਦਾਣਾ ਮੰਡੀ 'ਚ ਮਨਾਈ ਜਾ ਰਹੀ ਹੈ। ਪਹਿਲੋਂ ਬਾਬਾ ਜੀਵਨ ਸਿੰਘ ਦੇ ਗੁਰੂ ਘਰ 'ਚ ਮਨਾਈ ਜਾਏਗੀ, ਉਸ ਤੋਂ ਬਾਅਦ ਦਸ ਵਜੇ ਤੋਂ ਬਾਅਦ ਦਾਣਾ ਮੰਡੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਏਗਾ, ਉੱਥੇ ਭੋਗ ਪਾਏ ਜਾਣਗੇ। ਸਮੁੱਚੀ ਸੰਗਤ ਬੜੀ ਚੜ੍ਹਦੀ ਕਲਾ ਦੇ ਵਿੱਚ ਦਸ ਵਜੇ ਉੱਥੇ ਪਹੁੰਚੀ ਹੈ ਬੱਧਨੀ ਕਲਾ ਮੋਗੇ ਦੇ ਵਿੱਚ, ਜਿਹੜਾ ਕਿ ਚੜ੍ਹਦੀ ਕਲਾ ਦਾ ਸਮਾਗਮ ਹੋਵੇ, ਉੱਥੇ ਕੋਈ ਪੰਥ ਦੀਆਂ ਗੱਲਾਂ ਕੀਤੀਆਂ ਜਾਣ, punjab ਦੀਆਂ ਗੱਲਾਂ, punjab ਦੇ ਪਾਣੀ ਦੀਆਂ ਗੱਲਾਂ, punjab ਦੇ ਚੰਗੇ ਮੁੱਦਿਆਂ ਤੇ ਗੱਲ ਕੀਤੀ ਜਾਵੇ। ਜਿਵੇਂ ਕਿ ਤੁਹਾਨੂੰ ਪਤਾ ਵੀ ਸਾਢੇ ਤਿੰਨ ਲੱਖ ਈਸਾਈ ਬਣ ਗਿਆ punjab ਦੇ ਵਿੱਚ। ਕੀ ਸਾਡੇ ਲੋਕ ਉਹ ਸੋਚਦੇ ਆ?
ਤੇ ਬਾਬਾ ਜੀ, ਬਣਦਾ ਵੀ ਉਸੇ ਜਗ੍ਹਾ ਤੇ ਹੈ ਜਿੱਥੇ ਮਾਝੇ ਦੀ ਧਰਤੀ ਤੇ ਜਿਹੜੀ ਸੂਰਮਿਆਂ ਦੀ ਧਰਤੀ ਗਿਣੀ ਜਾਂਦੀ।
ਸਾਡਾ ਮਾਝੇ ਦੀ ਧਰਤੀ ਸਭ ਤੋਂ ਜ਼ਿਆਦਾ ਗੁਰੂ ਘਰ, ਸਭ ਤੋਂ ਜ਼ਿਆਦਾ ਮਾਝੇ 'ਚ ਸੰਪਰਦਾਵਾਂ ਹੈ।
ਸੰਪਰਦਾਵਾਂ 'ਚ ਜਾਤ ਪਾਤ, ਤੁਹਾਨੂੰ ਪਤਾ ਸੰਪਰਦਾਵਾਂ 'ਚ ਜਾਤ ਪਾਤ, ਮਾਝੇ 'ਚ ਸਭ ਤੋਂ ਜ਼ਿਆਦਾ ਸੰਪਰਦਾਵਾਂ ਹੈ।
ਬਿਲਕੁਲ।
ਉਸ ਕਰਕੇ ਸੰਪਰਦਾਵਾਂ 'ਚ ਜਾਤ ਪਾਤ ਹੋਣ ਕਰਕੇ ਗਰੀਬ ਲੋਕ ਉਧਰ ਨੂੰ ਜਾ ਰਹੇ ਆ ਈਸਾਈਆਂ ਵੱਲ ਨੂੰ, ਹੋਰ ਲੋਕ ਵੀ ਬੜੇ ਜਾ ਰਹੇ, ਜ਼ਿਮੀਂਦਾਰ ਬੜੇ ਜਾ ਰਹੇ ਆ। ਇਹਨਾਂ ਨੇ ਐਤਕੀ ਇੱਥੇ ਚਮਕੌਰ ਸਾਹਿਬ ਦੇ ਵਿੱਚ ਪਰੇਡ ਕੱਢੀ ਈਸਾਈਆਂ ਨੇ ਜਦੋਂ ਜਨਮ ਦਿਨ ਸੀ ਈਸਾ ਮਸੀਹ ਦਾ, ਤੇ ਘੱਟੋ ਘੱਟ ਵੀ ਮੇਰੇ ਖਿਆਲ ਵੀ ਦੋ ਸੌ ਟਰੈਕਟਰ ਸੀ ਨਾਲ।
ਦੋ ਸੌ ਟਰੈਕਟਰ।
ਗਰੀਬ ਬੰਦੇ ਕੋਲ ਟਰੈਕਟਰ ਕਿੱਥੋਂ ਆ ਗਿਆ? ਟਰੈਕਟਰ ਵੀ ਵੱਡੇ ਡੈਕ ਲਾ ਕੇ। ਆਪਾਂ ਇਕੱਲੇ ਇਹ ਨਾ ਰੋ ਵੀ ਗਰੀਬ ਲੋਕ ਜਾ ਰਹੇ, ਜ਼ਿਮੀਂਦਾਰ ਵੀ ਜਾ ਰਹੇ ਆ, ਜ਼ਿਮੀਂਦਾਰ ਵੀ ਸਪੋਰਟ ਕਰ ਰਹੇ ਉਹਨਾਂ ਦੀ। ਇਸ ਕਰਕੇ ਆਪਾਂ ਜੇ ਪੰਜਾਬ ਨੂੰ ਨਰਕ ਚੋਂ ਕੱਢਣਾ, ਸਭ ਤੋਂ ਪਹਿਲਾਂ ਤੇ ਆਪਾਂ ਨੂੰ ਆਪਣੀ ਕੌਮ ਨਾਲ ਪਿਆਰ ਹੋਣਾ ਪੈਣਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਧੀਆ ਬਣੀਏ, ਅੰਮ੍ਰਿਤ ਛਕੀਏ, ਗੁਰਸਿੱਖੀ ਦੇ ਨਾਲ ਜੁੜੀਏ ਤੇ ਆਪਣੀਆਂ ਭੈਣਾਂ ਦੀ ਜੇ ਇੱਜ਼ਤਾਂ ਬਚਾਉਣੀ ਹੈ ਤੇ ਆਪਣੀਆਂ ਭੈਣਾਂ ਨੂੰ ਇੰਨੀਆਂ ਕਿ ਸਟਰੋਂਗ ਕਰੀਏ, ਗੁਰਸਿੱਖੀ ਦੇ ਨਾਲ ਜੋੜੀਏ। ਹੁਣ ਆਪਾਂ ਰੋਲਾ ਪਾਉਂਦੇ ਵੀ ਸਾਡੇ ਨਾਲ ਹਿੰਦੀ ਦਿੱਲੀ ਚੁਰਾਸੀ ਕਾਂਡ ਹੋਇਆ, ਸਾਡੀਆਂ ਇੱਜ਼ਤਾਂ ਲੁੱਟੀਆਂ ਗਈਆਂ। ਕੀ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੁਕਮ ਮੰਨਿਆ ਉੱਥੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਸਤਰੀ ਛਤਰੀ ਕੋ ਪੂਤੋ ਬ੍ਰਾਹਮਣ ਕੋ ਨਾਈ, ਸ਼ਸਤਰਧਾਰੀ ਹੋ, ਸਾਡੇ ਕੋਲ ਤੇ ਕਰਦ ਨਹੀਂ ਨਿਕਲਦੀ ਕਰਦ, ਤਾਂ ਫਿਰ ਅਸੀਂ ਚਿੱਤਰ ਖਾਂਦੇ ਹਾਂ।
ਤਿਆਰ।
ਆਪਾਂ ਤਿਆਰ ਬਰ ਤਿਆਰ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਧੀਆ ਬਣੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ ਤੇ ਆਪਣੀਆਂ ਇੱਜ਼ਤਾਂ ਦੇ ਰਾਖੇ ਬਣੀਏ।
ਬਈ ਕੀ ਲੱਗਦਾ ਵੀ ਜਿਹੜੇ ਲੋਕ ਆਪਣੇ ਧਰਮ ਤੋਂ ਵੱਖ ਹੋ ਕੇ ਜਾਂਦੇ ਨੇ, ਕੀ ਜਿਹੜੀ ਏਕਤਾ ਨਹੀਂ ਹੈਗੀ ਧਰਮ ਦੇ ਵਿੱਚ ਤਾਂ ਕਰਕੇ ਕਿ ਵੱਖ-ਵੱਖ ਦਲ ਬਣੇ ਹੋਏ ਨੇ ਜਾਂ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਉਹ ਕੌਮ ਦੇ ਨਾਮ ਤੋਂ ਬਣ ਜਾਂਦੀਆਂ ਨੇ?
ਦੇਖੋ, ਸਭ ਤੋਂ ਪਹਿਲਾਂ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕਸੂਰ ਹੈ। ਜੇ ਅਕਾਲ ਤਖਤ ਸਾਹਿਬ ਦਾ ਇੱਕ ਜਥੇਦਾਰ ਬੜੀ ਚੜ੍ਹਦੀ ਕਲਾ ਦਾ ਹੋਵੇ ਤੇ ਕਦੀ ਪੰਜਾਬ 'ਚ ਜਾਤ ਪਾਤ ਨਹੀਂ ਰਹਿ ਸਕਦੀ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਜਾਤ ਪਾਤ ਖਤਮ ਕੀਤੀ ਹੈ ਤੇ ਖਾਲਸਾ ਪੰਥ ਦਾ ਜਿਹੜਾ ਅਕਾਲ ਤਖਤ ਸਾਹਿਬ ਸਾਡੇ ਯੂ ਐਨ ਓ ਆ, ਉੱਥੋਂ ਦਾ ਹੁਕਮ ਮੰਨਣਾ ਪੈਂਦਾ।
ਬਿਲਕੁਲ ਜੀ।
ਜੇ ਅਕਾਲ ਤਖਤ ਸਾਹਿਬ ਤੋਂ ਐਲਾਨ ਹੋਵੇ ਵੀ ਜਿਹੜੀ ਵੀ ਕੋਈ ਸੰਪਰਦਾਵਾਂ ਜਾਤ ਪਾਤ ਕਰੇ ਜਾਂ ਪਿੰਡਾਂ 'ਚ ਚਾਰ ਚਾਰ ਗੁਰਦੁਆਰੇ, ਤਿੰਨ ਤਿੰਨ ਗੁਰਦੁਆਰੇ ਜਾਂ ਸ਼ਮਸ਼ਾਨ ਘਾਟ ਆ, ਵੀ ਜਿਹੜਾ ਕਰੇ ਅਕਾਲ ਤਖਤ ਸਾਹਿਬ ਤੋਂ ਕਾਰਵਾਈ ਹੋਏਗੀ। ਇੱਕ ਦਿਨ 'ਚ ਜਾਤ ਦੇ ਅਭਿਮਾਨੀਆਂ ਦੇ ਚੀਕਾਂ ਪੈ ਜਾਣਗੀਆਂ ਤੇ ਖਾਲਸਾ ਰਾਜ ਉਹੀ ਹੋ ਜਾਏਗਾ। ਜਥੇਦਾਰ ਹੋਵੇ ਤੇ ਅਕਾਲੀ ਫੂਲਾ ਸਿੰਘ ਵਰਗਾ ਹੋਵੇ, ਜਿਹੜਾ ਆਜ਼ਾਦ ਸੋਚ ਦਾ ਮਾਲਕ ਹੋਵੇ ਤੇ ਜਿਹੜਾ ਪੰਥ ਦੀ ਗੱਲ ਕਰੇ, ਕੌਮ ਦੀ ਗੱਲ ਕਰੇ। ਲਿਫਾਫਿਆਂ 'ਚੋਂ ਲਿਖੇ ਹੋਏ ਹੋਏ ਜਥੇਦਾਰ ਕਦੀ ਕੌਮ ਦਾ ਭਲਾ ਨਹੀਂ ਕਰ ਸਕਦੇ।
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।